ਵੀ ਉਹਦੇ ਨਾਲ ਰੇ'ਪ ਹੋਇਆ, ਦੁਸ਼ਕਰਮ ਹੋਇਆ, ਫਿਰ ਉਸ ਤੋਂ ਬਾਅਦ ਉਸ ਦਾ ਕਤਲ ਹੋਇਆ।
ਇੰਦਰਾ ਗਾਂਧੀ ਨੂੰ ਤਾਂ ਸਿੱਖਾਂ ਨੇ ਸੋਧਿਆ ਸੀ ਨਾ, ਉਦੋਂ ਇੰਦਰਾ ਗਾਂਧੀ ਵੀ ਤਾਂ ਨਿਹੱਥੀ ਸੀ। ਹੁਣ ਆਪਾਂ ਇੰਦਰਾ ਗਾਂਧੀ ਨੂੰ ਮਾਫ ਕਰ ਦਿਆਂਗੇ? ਤੇ ਫਿਰ ਕਾਨੂੰਨ ਜਿਹੜਾ ਵਾ ਫਿਰ ਤਾਂ ਖਾਲਸੇ ਦਾ ਹੀ ਚੱਲੂਗਾ ਨਾ, ਅਕਾਲ ਪੁਰਖ ਤੋਂ ਉੱਤੇ ਤਾਂ ਕਾਨੂੰਨ ਕਿਸੇ ਦਾ ਨਹੀਂ। ਸੋ ਆਉਣ ਵਾਲਾ ਜਿਹੜਾ ਮਾਹੌਲ ਆ ਪੰਜਾਬ ਦਾ ਬਹੁਤ ਖਰਾਬ ਆ ਜੇ ਆਪਾਂ ਇਹਨਾਂ ਚੀਜ਼ਾਂ ਤੇ ਨਕੇਲ ਨਹੀਂ ਪਾਈ।
ਆਜ਼ਾਦੀ ਹਰੇਕ ਨੂੰ ਆਪਣਾ ਕੰਟੈਂਟ ਪਾਉਣ ਦੀ, ਤਾਂ ਉਹਨੂੰ ਉਹ
ਫਰੀਡਮ ਭਾਈ, ਨੰਗੇ ਹੋ ਕੇ ਘੁੰਮਣ ਦਾ, ਅਸ਼ਲੀਲਤਾ ਪਰੋਸਣ ਦਾ ਫਰੀਡਮ ਕਿਹਨੇ ਦਿੱਤਾ? ਉਹੋ ਜਿਹੇ ਸ਼ਬਦ ਬੋਲੋ ਜਿਹੜੇ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦੇ, ਇਹ ਕਿਹੋ ਜਿਹਾ ਫਰੀਡਮ ਆ? ਜੇ ਇਹੋ ਜਿਹਾ ਫਰੀਡਮ ਆ ਤੇ ਫਿਰ ਸਿੰਘਾਂ ਨੂੰ ਵੀ ਫਰੀਡਮ ਹੀ ਆ। ਇਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਦਰਜ ਕਰਾਉਂਦੇ ਆ, ਉਦੋਂ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਜਿਹੜਾ ਵਾ ਉਹ ਰਵੱਈਆ ਜਿਹੜਾ ਉਹ ਸਖਤ ਹੋ ਜਾਵੇ ਨਾ, ਇਹ ਲੋਕਾਂ ਦੀ ਕੀ ਮਜਾਲ ਆ ਇਹ ਗੰਦ ਪਰੋਸ ਜਾਣ ਪੰਜਾਬ ਦੇ ਵਿੱਚ।
ਮਾਹੌਲ ਬਹੁਤ ਖਰਾਬ ਹੋ ਸਕਦਾ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੁਣ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਪੰਜਾਬ ਦੇ ਵਿੱਚ ਇੱਕ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕੰਚਨ ਤਿਵਾਰੀ, ਜਿਸ ਦੀ ਮੌਤ ਹੋ ਗਈ ਸੀ, ਕਤਲ ਜਿਹੜਾ ਆ ਉਹ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਇਲਜ਼ਾਮ ਲੱਗੇ। ਉਸ ਤੋਂ ਬਾਅਦ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੇ ਕਈ ਇਨਫਲੂਐਂਸਰ ਦੇ ਨਾਮ ਵੀ ਲਏ ਤੇ ਕਿਹਾ ਵੀ ਅਗਲਾ ਨੰਬਰ ਤੁਹਾਡਾ ਵੀ ਹੋ ਸਕਦਾ ਹੈ। ਤਾਂ ਇਹਨਾਂ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੁੱਖ ਮਹਿਮਾਨ ਗੁਰਿੰਦਰਜੀਤ ਪੰਜਾਬੀ ਮੌਜੂਦ ਹੈ। ਗੁਰਿੰਦਰ, ਕੀ ਲੱਗਦਾ ਆ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੁਣ ਹਾਲਾਤ ਬਣੇ ਹੋਏ ਨੇ, ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਇਲਜ਼ਾਮ ਲੱਗੇ, ਹੁਣ ਦੱਸਿਆ ਜਾ ਰਿਹਾ ਵੀ ਹਾਲੇ ਵੀ ਹਿਰਾਸਤ ਦੇ ਵਿੱਚ ਨਹੀਂ ਆਏ ਹੈਗੇ, ਗ੍ਰਿਫਤਾਰ ਨਹੀਂ ਹੋਏ ਹੈਗੇ, ਕਿੱਦਾਂ ਲੱਗਦਾ ਵੀ ਜੋ ਮਾਹੌਲ ਇਸ ਵੇਲੇ ਬਣਿਆ ਹੋਇਆ?
ਪਹਿਲਾਂ ਤਾਂ ਸਮੁੱਚੀ ਸੁਣਨ ਵਾਲੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰੇ, ਇੱਕ ਕੰਚਨ ਕੁਮਾਰੀ ਨਾਂ ਦੀ ਕੁੜੀ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਸਿੱਖਾਂ ਦਾ ਨਾਮ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀਆਂ ਧੀਆਂ ਨੂੰ, ਭੈਣਾਂ ਨੂੰ, ਬੱਚੀਆਂ ਨੂੰ ਇੱਕ ਕੌਰ ਨਾਂ ਦਾ ਸੰਬੋਧਿਤ ਕੀਤਾ, ਜਿਵੇਂ ਉਹਨਾਂ ਨੇ ਸਿੰਘਾਂ ਨੂੰ ਸਿੰਘ ਬਣਾਇਆ, ਸ਼ੇਰ ਬਣਾਇਆ, ਐਵੇਂ ਕੌਰ ਦੀ ਜਿਹੜੀ ਉਪਲਬਧੀ ਆ ਉਹ ਸਾਡੀਆਂ ਧੀਆਂ ਭੈਣਾਂ ਨੂੰ ਦਿੱਤੀ। ਸਭ ਤੋਂ ਪਹਿਲੀ ਗੱਲ ਤਾਂ ਕੋਈ ਉਹੋ ਜਿਹਾ ਬੰਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਅਸ਼ਲੀਲ ਕੰਟੈਂਟ ਜਿਹੜਾ ਉਹ ਦਿਨੋਂ ਦਿਨ ਵਾਇਰਲ ਕਰ ਰਿਹਾ, ਜਿਹਦੇ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਆਉਣ ਵਾਲੀ ਜਨਰੇਸ਼ਨ ਆ ਸਾਡੀ, ਜਿਹੜੇ ਬੱਚੇ ਨੇ, ਸਾਡੀ ਆਬੋ ਹਵਾ, ਸਾਡੀ ਖਲਕਤ ਜਿਹੜੀ ਆ ਉਹ ਖਰਾਬ ਹੋ ਰਹੀ ਆ। ਉਸ ਬੰਦੇ ਨੂੰ ਕੀ ਨਾਮ, ਇੱਕ ਕੌਰ ਨਾਮ ਰੱਖਣ ਦੀ ਜਿਹੜੀ ਮਨਜ਼ੂਰੀ ਆ ਉਹ ਕਿਹਨੇ ਦਿੱਤੀ? ਕੀ ਕਿਸੇ ਦਾ ਹੱਕ ਹੈਗਾ ਕੋਈ ਬਾਹਰੋਂ ਆ ਕੇ ਬਿਨਾਂ ਸਿੱਖਾਂ ਦੇ ਘਰੇ ਪੈਦਾ ਹੋ ਕੇ ਕੌਰ ਸ਼ਬਦ ਆਪਣੇ ਨਾਮ ਨਾਲ ਲਾਵੇ?
ਨਹੀਂ, ਲੇਕਿਨ ਨਾਮ ਰੱਖ ਤਾਂ ਸਕਦੇ ਆ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਸਿੱਖ ਧਰਮ ਦੇ ਵਿੱਚ ਹੈਗੇ ਹੋ ਜਾਂ ਤੁਸੀਂ ਸਿੱਖ ਧਰਮ ਨੂੰ ਜਿਵੇਂ ਕਹਿੰਦੇ ਕਿ ਅਡਾਪਟ ਕਰ ਲੈਂਦੇ ਨੇ ਹਨਾ, ਉਹ ਲਾ ਲੈਂਦੇ ਨੇ ਉਸ ਹਿਸਾਬ ਦੇ ਨਾਲ।
ਨਹੀਂ ਵੀਰੇ, ਨਾ ਤਾਂ ਉਸ ਲੜਕੀ ਨੇ ਜਿਹੜਾ ਸਿੱਖ ਧਰਮ ਅਡਾਪਟ ਕੀਤਾ ਹੋਇਆ, ਨਾ ਹੀ ਉਹ ਜਿਹੜੀ ਪੰਜਾਬ ਦੀ ਆ ਮੂਲ ਰੂਪ 'ਚ ਵਸਨੀਕ ਆ। ਸੁਣਨ ਚ ਆ ਰਿਹਾ ਵੀ ਉਹ ਜਿਹੜੀ ਕੁੜੀ ਆ ਉਹ ਬਿਹਾਰ ਤੋਂ, ਪਿਛਲਾ ਜਿਹੜਾ ਪਿਛੋਕੜ ਦਾ ਬਿਹਾਰ ਤੋਂ ਆ। ਗੱਲ ਇਹ ਨਹੀਂ ਹੈਗੀ ਨਾਮ ਲਾਇਆ ਜਾਂ ਨਹੀਂ ਲਾਇਆ, ਤੁਸੀਂ ਨਾਮ ਲਾ ਕੇ ਕਿਹੋ ਜਿਹਾ ਜਿਹੜਾ ਕੰਟੈਂਟ ਆ ਉਹ ਲੋਕਾਂ ਨੂੰ ਦਿਖਾ ਰਹੇ ਹੋ, ਕਿੰਨੀ ਵਲਗੈਰਿਟੀ ਆ ਜਿਹੜੀ, ਕਿੰਨਾ ਗੰਦ ਜਿਹੜਾ ਬਖਸ਼ਿਆ ਜਾ ਰਿਹਾ। ਤੁਸੀਂ ਇਹ ਦੱਸੋ, ਕੋਈ ਵੀ ਬੰਦਾ ਆਪਣੇ ਧੀਆਂ ਭੈਣਾਂ ਨਾਲ ਆਪਣੇ ਪਰਿਵਾਰ 'ਚ ਬਹਿ ਕੇ ਉਹਦਾ ਕੰਟੈਂਟ ਦੇਖ ਸਕਦਾ? ਜਾਂ ਜੋ ਅੱਜ ਪੰਜਾਬ, ਜਿਸ ਪੰਜਾਬ ਖਾਤਰ ਲੱਖਾਂ ਸ਼ਹੀਦਾਂ ਨੇ, ਲੱਖਾਂ ਸੂਰਮਿਆਂ ਨੇ ਆਪਣਾ ਸਿਰ ਦਿੱਤਾ ਤੇ ਖੂਨ ਦਾ ਕਤਰਾ ਕਤਰਾ ਇਸ ਪੰਜਾਬ ਤੇ ਲਾਇਆ, ਤੇ ਅੱਜ ਸਾਡੇ ਬੱਚਿਆਂ ਨੂੰ ਕੀ ਪਰੋਸਿਆ ਜਾ ਰਿਹਾ?
ਮੈਨੂੰ ਕੈਮਰੇ ਦੇ ਅੱਗੇ, ਤੁਹਾਡੇ ਮਾਈਕ ਦੇ ਅੱਗੇ ਬੋਲਣ ਲੱਗੇ ਸੰਗ ਲੱਗਦੀ ਆ, ਜਿਹੋ ਜਿਹਾ ਕੰਟੈਂਟ ਇਹ ਲੋਕ ਵਾਇਰਲ ਕਰ ਰਹੇ ਨੇ। ਤੇ ਅਸੀਂ ਤਾਂ ਉਹ ਸੂਰਮੇ ਨੂੰ ਜਿਹੜਾ ਵਾ ਸਿੱਖਾਂ ਦੇ ਵਿੱਚ ਘਰੇ ਪੈਦਾ ਹੋਇਆ ਵਾ, ਅਸੀਂ ਤਾਂ ਸਲੂਟ ਕਰਦੇ ਹਾਂ ਉਸ ਬੰਦੇ ਨੂੰ ਜਿਹਨੇ ਇਹ ਜਿਹੜਾ ਵਾ ਅੱਗੇ ਦਾ ਤਾਂ ਦੇਖੋ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਪਰ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਪਾਪ ਬਣ ਕੇ ਯੋਧਾ ਟੱਕਰਿਆ ਅੱਗੋਂ।
ਇਹ ਕਹਿੰਦੇ ਵੀ ਸਿੱਖ ਧਰਮ ਦੇ ਵਿੱਚ ਸਾਡੇ ਇਹ ਹੈ ਵੀ ਕਿਸੇ ਨਾਰੀ ਦੇ ਉੱਤੇ, ਮਹਿਲਾ ਦੇ ਉੱਤੇ ਕਹਿੰਦਾ ਹੱਥ ਨਹੀਂ ਚੱਕਦੇ ਹੈਗੇ, ਨਾ ਵਾਰ ਕਰਦੇ ਨੇ। ਜਿਸ ਤਰੀਕੇ ਦੇ ਨਾਲ ਹੋਇਆ ਕਿ ਕਈ ਲੋਕ ਇਹ ਵੀ ਕਹਿੰਦੇ ਪਏ ਨੇ ਵੀ ਇਹ ਗਲਤ ਹੋਇਆ, ਵੀ ਐਵੇਂ ਵਾਰ ਨਹੀਂ ਕਰਨਾ ਚਾਹੀਦਾ ਸੀਗਾ।
ਦੇਖੋ, ਕੋਈ ਵੀ ਸਿੱਖ ਜਿਹੜਾ ਵਾ ਕਿਸੇ ਵੀ ਨਾਰੀ ਦੇ ਉੱਤੇ, ਕਿਸੇ ਵੀ ਇਸਤਰੀ ਦੇ ਉੱਤੇ ਨਾ ਤਾਂ ਹੱਥ ਚੱਕਦਾ ਵਾ ਔਰ ਨਾ ਹੀ ਕਿਸੇ ਜਿਹੜੇ ਬੰਦੇ ਕੋਲ ਵੀ ਸ਼ਸਤਰ ਨਾ ਹੋਵੇ, ਨਿਹੱਥਾ ਜਿਹੜਾ ਬੰਦਾ ਵਾ ਨਾ ਸਿੱਖ ਤਾਂ ਅਸਲੀ ਉਹਦੇ ਨਾਲ ਵੀ ਨਹੀਂ ਲੜਦਾ। ਪਰ ਕੀ ਆਪਾਂ ਭੁੱਲ ਗਏ ਇਤਿਹਾਸ? 1984 ਵਿੱਚ ਜਿਹੜੀ ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੰਨਾ ਤਹਿਲਕਾ ਮਚਾਇਆ, ਇੰਨਾ ਵੱਡਾ ਅਟੈਕ ਕੀਤਾ, ਸਾਡਾ ਸਰਬ ਸਥਾਨ ਜਿਹੜਾ ਜਿਹਦੇ ਅੱਗੇ ਸਿੱਖ ਜਿਹੜੇ ਨੇ ਹਮੇਸ਼ਾ ਸਜਦਾ ਕਰਦੇ ਨੇ, ਸਾਡਾ ਉਹ ਸਥਾਨ ਢਾਇਆ। ਉਸ ਸਥਾਨ ਨੂੰ ਢਾਉਣ ਵਾਲੀ ਇੰਦਰਾ ਗਾਂਧੀ ਨੂੰ ਤਾਂ ਸਿੱਖਾਂ ਨੇ ਸੋਧਿਆ ਸੀ ਨਾ। ਉਦੋਂ ਇੰਦਰਾ ਗਾਂਧੀ ਵੀ ਤਾਂ ਨਿਹੱਥੀ ਸੀ, ਹੁਣ ਆਪਾਂ ਇੰਦਰਾ ਗਾਂਧੀ ਨੂੰ ਮਾਫ ਕਰ ਦਿਆਂਗੇ? ਇਸੇ ਤਰ੍ਹਾਂ ਹੀ ਆਪਾਂ ਜਿਹੜਾ ਵੀ ਬੰਦਾ ਪੰਜਾਬ ਦੀ ਆਬੋ ਹਵਾ ਨੂੰ ਖਰਾਬ ਕਰੂਗਾ, ਪਹਿਲੇ ਨੰਬਰ ਤੇ ਤਾਂ ਅਸੀਂ ਕਾਨੂੰਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਾਨੂੰਨ ਨੂੰ ਚਾਹੀਦਾ ਇਹੋ ਜਿਹੇ ਸਖਤ ਕਾਨੂੰਨ ਬਣਾਓ ਕਿ ਇਹੋ ਜਿਹਾ ਕੰਟੈਂਟ ਬਣਾਉਣ ਵਾਲੀਆਂ ਜਿਹੜੇ ਚੈਨਲ ਨੇ ਉਹਨਾਂ ਡਿਲੀਟ ਕੀਤਾ ਜਾਵੇ। ਜੇ ਅਸੀਂ ਮਾੜਾ ਜਿਹਾ ਗਰਮ ਬੋਲ ਦਈਏ ਤੁਹਾਡੇ ਤੇ, ਲਓ ਮੈਂ ਇੰਟਰਵਿਊ ਥੋੜ੍ਹੀ ਗਰਮ ਹੋ ਕੇ ਕਰ ਲੈਣਾ, ਕੱਲ੍ਹ ਤੱਕ ਜਿਹੜੀ ਆ ਤੁਹਾਡੀ ਇਹ ਇੰਟਰਵਿਊ ਜਿਹੜੀ ਉਹ ਗਾਇਬ ਹੋ ਜਾਊਗੀ। ਫਿਰ ਜਦੋਂ ਇਹੋ ਜਿਹਾ ਸਾਨੂੰ ਅਸ਼ਲੀਲ ਕੰਟੈਂਟ ਜਿਹੜਾ ਵਾ ਉਹ ਦਿਖਾਇਆ ਜਾ ਰਿਹਾ ਵਾ, ਫਿਰ ਇਹਨਾਂ ਲੋਕਾਂ ਦੇ ਚੈਨਲ ਕਿਉਂ ਨਹੀਂ ਬੈਨ ਹੁੰਦੇ?
ਜਿਵੇਂ ਕਿ ਕਈਆਂ ਨੇ ਮਾਫੀਆਂ ਵੀ ਮੰਗੀਆਂ ਨੇ, ਕਹਿੰਦੇ ਵੀ ਅਸੀਂ ਮਾਫੀ ਪਹਿਲਾਂ ਹੀ ਬਹੁਤ ਵਾਰ ਮੰਗ ਚੁੱਕੇ ਜਿਨ੍ਹਾਂ ਨੇ ਨਾਮ ਲਏ ਨੇ, ਤੇ ਉਹ ਕਹਿੰਦੇ ਵੀ ਫਿਰ ਵੀ ਸਾਨੂੰ ਧਮਕੀਆਂ ਭਰੇ ਫੋਨ ਆਉਂਦੇ ਪਏ ਨੇ, ਹਲੇ ਵੀ ਲੋਕ ਸਾਨੂੰ ਕਮੈਂਟਾਂ ਦੇ ਵਿੱਚ ਲਿਖਦੇ ਅਗਲਾ ਨੰਬਰ ਤੇਰਾ, ਅਗਲਾ ਨੰਬਰ ਤੇਰਾ, ਵੀ ਇਹ ਵੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ।
ਦੇਖੋ, ਜਦੋਂ ਸਾਡੀਆਂ ਬੱਚੀਆਂ ਨੇ ਨਾ 5-5 6-6 ਸਾਲ ਦੀਆਂ ਬੱਚੀਆਂ, ਦੇਖੋ ਅੱਜ ਕੱਲ੍ਹ ਮੋਬਾਈਲ ਹਰੇਕ ਦੇ ਹੱਥ 'ਚ ਆ। ਜਦੋਂ ਸਾਡੀਆਂ ਬੱਚੀਆਂ, ਸਾਡੇ ਬੱਚੇ ਜਦੋਂ ਮੋਬਾਈਲ ਖੋਲ੍ਹਣਗੇ, ਚਾਹੇ ਬੱਚੇ ਕਾਰਟੂਨ ਦੇਖਣ ਲਈ ਮੋਬਾਈਲ ਖੋਲ੍ਹਣ, ਚਾਹੇ ਫੇਸਬੁੱਕ, ਚਾਹੇ YouTube ਲਈ, ਜਦੋਂ ਸਾਡੇ ਅੱਗੇ ਇਹੋ ਜਿਹਾ ਕੰਟੈਂਟ ਆਊਗਾ ਨਾ, ਇੱਕ ਪਿਓ ਹੋਣ, ਮੈਂ ਵੀ ਇੱਕ ਧੀ ਦਾ ਬਾਪ ਆ, ਇੱਕ ਪਿਓ ਹੋਣ ਦੇ ਨਾਤੇ ਨਾ ਸਾਡੇ ਮਨ ਦੇ ਵਿੱਚ ਉਹ ਚਿਣਗ ਹੁੰਦੀ ਆ ਵੀ ਕਿਉਂ ਸਾਡੇ ਅੱਗੇ ਕੰਟੈਂਟ ਜਿਹੜਾ ਪਰੋਸਿਆ ਜਾ ਰਿਹਾ। ਪੰਜਾਬ ਦੇ ਵਿੱਚ ਹੋਰ ਕੋਈ ਕਾਰੋਬਾਰ ਨਹੀਂ? ਲੱਖਾਂ ਪ੍ਰਵਾਸੀ, ਕਰੋੜਾਂ ਦੀ ਆਬਾਦੀ ਦੇ ਵਿੱਚ ਪ੍ਰਵਾਸੀ ਜਿਹੜੇ ਆਉਂਦੇ ਨੇ ਪੰਜਾਬ ਦੇ ਵਿੱਚ, ਕਿਰਤ ਕਰਦੇ ਨੇ, ਆਪਣੇ ਘਰ ਦਾ ਜਿਹੜਾ ਖਾਣ ਪਾਣ ਚਲਾਉਂਦੇ ਨੇ। ਇਹ ਕਿਹੜਾ ਕੰਮ ਫੜਿਆ ਇਹਨਾਂ ਨੇ ਨਵਾਂ ਹੀ? ਸੋ ਇਹਨਾਂ ਲੋਕਾਂ ਨੂੰ ਗੁਰੇਜ਼ ਕਰਨ ਦੀ ਲੋੜ ਆ। ਸਖਤ ਤਾੜਨਾ ਸਾਡੇ ਵੱਲੋਂ ਤਾਂ ਹੈਗੀ ਹੋਈ ਆ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੁਸੀਂ ਇਹਨਾਂ ਨੂੰ ਸਖਤ ਤਾੜਨਾ ਦਿਓ, ਕਿਉਂਕਿ ਪ੍ਰਸ਼ਾਸਨ ਦੇ ਘਰਾਂ ਦੇ ਵਿੱਚ ਵੀ ਤਾਂ ਬੱਚੇ ਤਾਂ ਉਹਨਾਂ ਦੇ ਘਰਾਂ ਵਿੱਚ ਵੀ ਨੇ ਨਾ, ਬੱਚੇ ਤਾਂ ਲੀਡਰਾਂ ਦੇ ਘਰਾਂ ਦੇ ਵਿੱਚ ਨੇ, ਉਹ ਵੀ ਤਾਂ ਆਹੀ ਕੁਛ ਦੇਖਦੇ ਆ ਨਾ। ਸੋ ਆਉਣ ਵਾਲਾ ਜਿਹੜਾ ਮਾਹੌਲ ਆ ਪੰਜਾਬ ਦਾ ਬਹੁਤ ਖਰਾਬ ਆ ਜੇ ਆਪਾਂ ਇਹਨਾਂ ਚੀਜ਼ਾਂ ਤੇ ਨਕੇਲ ਨਹੀਂ ਪਾਈ।
ਗਿਆਨੀ ਬੂਟਾ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਨੇਗੇ ਕਿ ਜੋ ਲੜਕੀ ਦਾ ਕਤਲ ਹੋਇਆ ਤਿਵਾਰੀ, ਤਾਂ ਉਸ ਦੇ ਨਾਲ ਰੇਪ ਕੀਤਾ ਗਿਆ, ਵੀ ਉਹਦੇ ਨਾਲ ਰੇਪ ਹੋਇਆ, ਦੁਸ਼ਕਰਮ ਹੋਇਆ, ਫਿਰ ਉਸ ਤੋਂ ਬਾਅਦ ਉਸ ਦਾ ਕਤਲ ਹੋਇਆ।
ਭਾਈ ਕਿਸੇ ਚੱਜ ਦੇ ਬੰਦੇ ਦੀ ਗੱਲ ਕਰੀਏ, $5 ਚੋਰੀ ਕਰਦੇ ਤੇ ਉਹਦੀ ਆਪਦੀ ਵੀਡੀਓ ਵਾਇਰਲ ਹੋਈ ਆ, ਉਹਦੇ ਕੋਲੇ ਕੀ ਹੱਕ ਆ ਕਿਸੇ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦਾ? ਸੋ ਉਹ ਤਾਂ ਵੇਸਟ ਆ, ਉਹਦੇ ਬਾਰੇ ਤਾਂ ਗੱਲ ਕਰਨੀ ਵੀ ਗਲਤ ਆ। ਉਹ ਤਾਂ ਏਜੰਸੀਆਂ ਦਾ ਬੰਦਾ, ਉਹ ਤਾਂ ਸਿੱਖਾਂ ਦੇ ਵਿੱਚ ਇੱਕ ਮਾਹੌਲ ਖਰਾਬ ਕਰਨ ਵਾਲਾ ਸ਼ਖਸ ਆ ਜਿਹੜਾ ਹਮੇਸ਼ਾ ਹੀ ਪੰਜਾਬ ਦੇ ਖਿਲਾਫ, ਪੰਜਾਬ ਦੇ ਮੁੱਦਿਆਂ ਦੇ ਖਿਲਾਫ ਹੋ ਕੇ ਭੁਗਤਦਾ।
ਲੇਕਿਨ ਪੰਜਾਬ ਦੇ ਵਿੱਚ ਇਹ ਵੀ ਹੈ ਨਾ, ਕਹਿੰਦੇ ਵੀ ਹਰੇਕ ਨੂੰ ਆਪਦੀ ਇੱਕ ਫਰੀਡਮ ਹੈ ਇੰਡੀਆ ਦੇ ਵਿੱਚ, ਕਹਿ ਲਓ ਵੀ ਹਰ ਕੋਈ ਆਪਣੇ ਕੰਟੈਂਟ ਨੂੰ ਕ੍ਰੀਏਟ ਕਰਦਾ ਵਾ, ਆਪਣੀਆਂ ਵੀਡੀਓਜ਼ ਪਾਉਂਦਾ ਵਾ, ਕੋਈ ਨੱਚਦੇ ਪਾਉਂਦਾ। ਐ ਤਾਂ ਬਹੁਤ ਸਾਰੇ ਅਕਾਊਂਟ ਨੇ, ਹਜ਼ਾਰਾਂ ਦੇ ਵਿੱਚ ਅਕਾਊਂਟ ਹੋ ਜਾਣੇ ਨੇ, ਕਿਤੇ ਕਿਤੇ ਨਕੇਲ ਕਸੀ ਜਾਊ।
ਜਿਹੜੀਆਂ ਵੀਡੀਓ ਇਸ ਲੜਕੀ ਨੇ ਪਾਈਆਂ ਹੋਈਆਂ, ਜੋ ਸ਼ਬਦਾਵਲੀ ਉਹਦੇ ਵਿੱਚ ਵਰਤੀ ਗਈ ਆ, ਉਹ ਸ਼ਬਦਾਵਲੀ ਦੱਸੋ ਤੁਸੀਂ, ਉਹ ਪਾਉਣ ਲਾਇਕ ਹੈਗੀ ਆ? ਕੰਟੈਂਟ ਬਣਾਉਣ, ਚੰਗਾ ਕੰਟੈਂਟ ਬਣਾਓ। ਤੁਸੀਂ ਵੀ ਤਾਂ ਕੰਟੈਂਟ ਬਣਾਉਂਦੇ ਹੀ ਹੋ, ਤੁਹਾਡਾ ਚੈਨਲ ਵੀ ਤਾਂ ਇਸੇ ਜ਼ਰੀਏ ਹੀ ਆਪਣੇ ਰੋਜ਼ਗਾਰ ਜਿਹੜਾ ਉਹ ਪੈਦਾ ਕਰ ਰਿਹਾ ਨਾ ਲੋਕਾਂ ਲਈ। ਸੋ ਇੱਕ ਜਿਹੜੀ ਮਰਿਆਦਾ ਵਾ, ਸਪੈਸ਼ਲੀ ਇਸ ਧਰਤੀ ਦੇ ਉੱਤੇ, ਜਿਸ ਧਰਤੀ ਦੇ ਉੱਤੇ ਸਰਬੰਸਦਾਨੀ ਨੇ ਆਪਣਾ ਪੂਰਾ ਸਰਬੰਸ ਜਿਹੜਾ ਵਾਰਤਾ, ਉਸ ਧਰਤੀ ਦੇ ਉੱਤੇ ਇਹੋ ਜਿਹਾ ਗੰਦ ਪਰੋਸਿਆ ਜਾਊਗਾ, ਫਿਰ ਤਾਂ ਅਸੀਂ ਸਖਤ ਸ਼ਬਦਾਂ ਦੇ ਵਿੱਚ ਵੀ ਤੇ ਦੂਜੇ ਤਰੀਕੇ ਵੀ ਸਖਤ ਤਾੜਨਾ ਕਰਦੇ ਹਾਂ।
ਜਿਵੇਂ ਦੂਜੇ ਤਰੀਕੇ ਦੀ ਸਖਤ ਤਾੜਨਾ ਕਰਦੇ ਹੋ, ਕਿਹਾ ਵਾ ਤੁਸੀਂ ਵੀ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਦੇ ਨਾਲ ਚੁੱਪ ਕਰਾਏ ਜਾ ਸਕਦੇ। ਇਹ ਹੀ ਸਿੱਧਾ ਕਹਿ ਸਕਦੇ ਵੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਉਹਦੇ ਵਿੱਚ ਪ੍ਰਸ਼ਾਸਨ ਦੀ ਮਦਦ ਵੀ ਆ। ਜੇ ਕੋਈ ਨਾ ਬਣੂ ਬੰਦਾ ਬਣੂਗਾ, ਉਹਨੂੰ ਗਿੱਚੀਓਂ ਫੜ ਕੇ ਪ੍ਰਸ਼ਾਸਨ ਕੋਲ ਲੈ ਕੇ ਜਾਵਾਂਗੇ। ਜਿਹੜੀ ਦੂਜੀ ਸੇਵਾ ਵਾ, ਉਹ ਤਾਂ ਫਿਰ ਅਕਾਲ ਪੁਰਖ ਆਪ ਹੀ ਮੌਜ ਦੇ ਵਿੱਚ ਆ ਕੇ ਸੇਵਾ ਲੈਂਦੇ ਨੇ।
ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਫੇਸਬੁੱਕ ਦੇ ਉੱਤੇ ਕਮੈਂਟ ਕਰਦੇ ਨੇ, ਕਹਿੰਦੇ ਨੇ ਵੀ ਜਦੋਂ ਵੀ ਕੋਈ ਕੰਟੈਂਟ ਕ੍ਰੀਏਟ ਕਰ ਰਿਹਾ ਵਾ ਨਾ, ਫੇਸਬੁੱਕ ਦੇ ਉੱਤੇ ਗੱਲ ਕੀਤੀ ਜਾਵੇ, ਕੁੜੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਖਾਸ ਕਰ ਕੁੜੀਆਂ ਦੀ ਗੱਲ ਕਰੀਏ, ਕੁੜੀਆਂ ਵੀ ਇਸ ਚੀਜ਼ ਨੂੰ ਇਹ ਸੋਚਦੀਆਂ ਨੇ ਕਿ ਕੁੜੀਆਂ ਨੂੰ ਦੱਬਿਆ ਜਾ ਰਿਹਾ ਵਾ।
ਦੇਖੋ, ਅੱਜ ਸਭ ਤੋਂ ਜ਼ਿਆਦਾ ਜੱਜ ਜਿਹੜੀਆਂ ਨੇ ਸਾਡੀਆਂ ਭੈਣਾਂ ਨੇ, ਧੀਆਂ ਨੇ, ਹੋਰ ਵੀ ਬੜੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਸਾਡੀਆਂ ਬੱਚੀਆਂ ਨੇ। ਕੁੜੀਆਂ ਨੂੰ ਦੱਬਣ ਦਾ ਮਸਲਾ ਇਹ 'ਚ ਕਿੱਥੋਂ ਆ ਗਿਆ? ਗੱਲ ਤਾਂ ਇਹ ਆ, ਜਿਹੜਾ ਕੰਟੈਂਟ ਉਸ ਕੁੜੀ ਵੱਲੋਂ ਜਾਂ ਬਾਕੀ ਜਿਹੜੇ ਆ ਬਲੌਗਰ ਨੇ ਉਹ ਬਣਾ ਰਹੇ ਨੇ, ਪਹਿਲਾਂ ਇਹ ਦੇਖਣ ਵੀ ਉਹ ਸ਼ੀਸ਼ੇ ਦੇ ਅੱਗੇ ਖੜ੍ਹ ਕੇ ਦੇਖਣ, ਆਪਣੇ ਆਪ ਨੂੰ ਸਵਾਲ ਕਰਨ ਵੀ ਜਿਹੜਾ ਇਹ ਕੰਟੈਂਟ ਆ ਉਹਨਾਂ ਦੇ ਮਾਂ ਪਿਓ ਦੇ ਦੇਖਣ ਵਾਲਾ, ਉਹਨਾਂ ਦੇ ਭਰਾਵਾਂ ਦੇ ਦੇਖਣ ਵਾਲਾ। ਜੇ ਉਹਨਾਂ ਦੇ ਭਰਾਵਾਂ ਦੇ ਦੇਖਣ ਵਾਲਾ ਵਾ, ਫਿਰ ਤਾਂ ਉਹਨਾਂ ਦੇ ਭੈਣ ਭਰਾ ਵੀ ਸਾਰੇ ਉਹੋ ਜਿਹੇ ਹੀ ਹੋਣਗੇ। ਜੇ ਨਹੀਂ ਦੇਖਣ ਵਾਲਾ, ਫਿਰ ਇਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਜਿਵੇਂ ਕਿ ਅੰਮ੍ਰਿਤਪਾਲ ਮਹਿਰੋਂ ਤੇ ਇਲਜ਼ਾਮ ਲੱਗੇ ਨੇ ਜਾਂ ਜੋ ਕਤਲ ਕੀਤਾ, ਇਹ ਕਹਿ ਸਕਦੇ ਆ ਕਿ ਸੋਸ਼ਲ ਮੀਡੀਆ ਉੱਤੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਲਗਾਤਾਰ ਜਿਹੜੇ ਆਪਣੇ ਬਿਆਨ ਵੀ ਲਿਖੇ ਜਾ ਰਹੇ ਨੇ ਨਾ, ਸ਼ੇਅਰ ਕੀਤੇ ਜਾ ਰਹੇ ਨੇ। ਲੱਗਦਾ ਵੀ ਇਹ ਬਹੁਤ ਛੋਟਾ ਕਾਰਜ ਸੀਗਾ ਜਿਹਦੇ ਕਰਕੇ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਮੂਹਰੇ ਆਇਆ ਹੈ, ਜਾਂ ਉਸ ਤੋਂ ਵੀ ਵੱਡੇ ਬਹੁਤ ਕਾਰਨ ਸੀਗੇ?
ਨਹੀਂ, ਕਾਰਜ ਛੋਟਾ ਨਹੀਂ। ਪੰਜਾਬ ਦੀ ਧੀਆਂ ਭੈਣਾਂ ਨੂੰ, ਪੰਜਾਬ ਦੀ ਆਉਣ ਵਾਲੀ ਜਨਰੇਸ਼ਨ ਨੂੰ, ਆਬੋ ਹਵਾ ਨੂੰ ਬਚਾਉਣ ਲਈ ਜੇ ਕੋਈ ਉੱਦਮ ਕਰਮ ਕੀਤਾ ਗਿਆ ਤੇ ਉਹ ਛੋਟਾ ਕਰਮ ਕਿਵੇਂ ਹੋ ਸਕਦਾ ਬਾਈ? ਕੰਮ ਛੋਟਾ ਨਹੀਂ, ਕੰਮ ਬਹੁਤ ਵੱਡਾ। ਇਹਨਾਂ ਚੀਜ਼ਾਂ ਨੂੰ ਦੇਖ ਕੇ ਕੱਲ੍ਹ ਨੂੰ ਤਾਂ ਸਾਡੇ ਆਉਣ ਵਾਲੇ ਜਵਾਕ ਕੀ ਕਹਿਣਗੇ ਵੀ ਸਾਡੇ ਜਿਹੜੇ ਵੱਡੇ ਪੂਰਵਜ ਸੀ, ਜਿਵੇਂ ਅੰਮ੍ਰਿਤਪਾਲ ਨੇ ਕਿਹਾ ਵੀ ਨੰਗੇ ਹੀ ਤੁਰੇ ਫਿਰਦੇ ਸੀ। ਨਹੀਂ ਬਾਈ, ਸਾਡੇ ਲਈ ਸਭ ਤੋਂ ਪਹਿਲਾਂ ਸਾਡੀ ਇੱਜ਼ਤ ਆਬਰੂ ਆ, ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਵਾ, ਉਸ ਤੋਂ ਬਾਅਦ ਸਾਡਾ ਸਾਰਾ ਕੁਛ ਆ।
ਮੈਨੂੰ ਲੱਗਦਾ ਇਹਨਾਂ ਮਾਹੌਲ ਬਹੁਤ ਖਰਾਬ ਹੋ ਸਕਦਾ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੁਣ ਚੱਲ ਰਿਹਾ।
ਮੈਨੂੰ ਤਾਂ ਲੱਗਦਾ ਇਹਨਾਂ ਮਾਹੌਲ ਜਿਹੜਾ ਪੰਜਾਬ ਦਾ ਸਹੀ ਹੋਊਗਾ। ਜਿਹੜੀ ਜਨਰੇਸ਼ਨ ਮਾੜੇ ਪਾਸੇ ਜਾ ਰਹੀ ਸੀ, ਹੁਣ ਉਹਨੂੰ ਕਮ ਸੇ ਕਮ ਇਹ ਠੱਲ ਮਿਲੂਗੀ ਵੀ ਅਸੀਂ ਜਿਹੋ ਜਿਹਾ ਕੰਟੈਂਟ ਬਣਾਉਣਾ ਵਾ, ਉਹ ਲੋਕਾਂ ਦੇ ਭਲੇ ਲਈ ਤਾਂ ਕੰਮ ਆਵੇ, ਕਿਸੇ ਦੀ ਜ਼ਿੰਦਗੀ ਸਵਾਰਨ ਲਈ ਕੰਮ ਆਵੇ। ਇਹ ਨਾ ਹੋਵੇ ਤੁਹਾਡਾ ਕੰਟੈਂਟ ਦੇਖ ਕੇ ਜਿਹੜਾ ਆ ਜਨਰੇਸ਼ਨ ਆਉਣ ਵਾਲੀ ਆ ਉਹ ਮਾੜੇ ਪਾਸੇ ਤੁਰੇ। ਇਹਦਾ ਜਿਹੜਾ ਚੰਗਾ ਇੰਪੈਕਟ ਆ ਉਹ ਦੇਖਣ ਨੂੰ ਮਿਲੂਗਾ।
ਤੁਸੀਂ ਪੂਰਨ ਤਰੀਕੇ ਨਾਲ ਕਹਿੰਦੇ ਹੋ ਵੀ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਹੋ ਤੁਸੀਂ ਇਸ ਕੰਮ ਲਈ?
ਕੋਈ ਸ਼ੱਕ ਨਹੀਂ ਗਾ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਸੀਂ ਅੰਮ੍ਰਿਤਪਾਲ ਮਹਿਰੋਂ ਦੇ ਪੂਰੇ ਡਟ ਕੇ ਸਪੋਰਟ ਦੇ ਵਿੱਚ ਆ, ਡਟ ਕੇ ਹੱਕ ਦੇ ਵਿੱਚ ਆ। ਪਰ ਜਿਹੜਾ ਅਗਲਾ ਕੰਮ ਆ, ਇਹਦੇ ਵਿੱਚ ਪ੍ਰਸ਼ਾਸਨ ਨੂੰ ਵੀ ਸਾਡੀ ਮਦਦ ਕਰਨੀ ਚਾਹੀਦੀ ਆ। ਜਦੋਂ ਪ੍ਰਸ਼ਾਸਨ ਨੂੰ ਅਸੀਂ ਇਹਨਾਂ ਲੋਕਾਂ ਦੀਆਂ ਕੰਪਲੇਂਟਾਂ ਦਿੰਦੇ ਆ, ਇਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਦਰਜ ਕਰਾਉਂਦੇ ਆ, ਉਦੋਂ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਜਿਹੜਾ ਵਾ ਉਹ ਰਵੱਈਆ ਜਿਹੜਾ ਉਹ ਸਖਤ ਹੋ ਜਾਵੇ ਨਾ, ਇਹ ਲੋਕਾਂ ਦੀ ਕੀ ਮਜਾਲ ਆ ਇਹ ਗੰਦ ਪਰੋਸ ਜਾਣ ਪੰਜਾਬ ਦੇ ਵਿੱਚ? ਕਦੇ ਵੀ ਨਹੀਂ।
ਸੋ ਪ੍ਰਸ਼ਾਸਨ ਨੂੰ ਸਾਡੀ ਸਨਿਮਰ ਬੇਨਤੀ ਆ, ਸਾਡੇ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਨੇ, ਤੁਹਾਡੇ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਬੱਚੀਆਂ ਨੇ, ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ। ਜਦੋਂ ਇਹੋ ਜਿਹਾ ਕੋਈ ਕੰਟੈਂਟ ਇਹ ਬਣਾਉਂਦੇ ਨੇ ਨਾ, ਤੇ ਇਹਨਾਂ ਦੇ ਚੱਡਿਆਂ ਦੇ ਵਿੱਚ ਪੂਛਾਂ ਦੇ ਦਿਆ ਕਰੋ।
ਲੱਗਦਾ ਵੀ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣਾ ਬਹੁਤ ਗਲਤ ਹੋ ਜਾਂਦਾ ਵਾ ਜਿਹੜੇ ਹਿਸਾਬ ਦੇ ਨਾਲ ਜੋ ਹੋ ਰਿਹਾ ਇਸ ਵੇਲੇ।
ਨਹੀਂ ਦੇਖੋ, ਜਿਹੜੀ ਇਹ ਧਰਤੀ ਤੇ ਆਪਾਂ ਖੜ੍ਹੇ ਆ ਨਾ, ਇਹ ਇੱਜ਼ਤ ਆਬਰੂ ਬਚਾਉਣ ਵਾਲੀ ਧਰਤੀ ਆ। ਸਿੰਘਾਂ ਨੇ ਪੁਰਾਤਨ ਸਮਿਆਂ ਦੇ ਵਿੱਚ ਸਿੱਖਾਂ ਦੀਆਂ, ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ ਜਿਹੜੀਆਂ ਬੱਚੀਆਂ ਨੇ, ਉਹ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਬਚਾ ਬਚਾ ਲਿਆਂਦੀਆਂ ਨੇ। ਜੇ ਅੱਜ ਸਾਡੀਆਂ ਬੱਚੀਆਂ ਨੂੰ ਇਹੋ ਜਿਹਾ ਕੰਟੈਂਟ ਪਰੋਸਿਆ ਜਾ ਰਿਹਾ ਵਾ, ਤੇ ਫਿਰ ਕਾਨੂੰਨ ਜਿਹੜਾ ਵਾ ਫਿਰ ਤਾਂ ਖਾਲਸੇ ਦਾ ਹੀ ਚੱਲੂਗਾ ਨਾ। ਅਕਾਲ ਪੁਰਖ ਤੋਂ ਉੱਤੇ ਤਾਂ ਕਾਨੂੰਨ ਕਿਸੇ ਦਾ ਨਹੀਂ, ਤੇ ਜਿਹੜੀ ਫੌਜ ਆ ਉਹ ਅਕਾਲ ਪੁਰਖ ਕੀ ਫੌਜ ਆ, ਉਹ ਤਾਂ ਫਿਰ ਆਪਣਾ ਕਾਨੂੰਨ ਜਿਹੜਾ ਵਾ ਆਪਣੇ ਰਾਹ ਨਾਲ ਇਖਤਿਆਰ ਕਰੂਗੀ ਬਈ।
ਹੋਰ ਵੀ ਇਨਫਲੂਐਂਸਰ ਨੇ, ਉਹਨਾਂ ਦੇ ਕੱਲ੍ਹ ਬਿਆਨ ਆਇਆ, ਕਹਿੰਦੇ ਵੀ ਜਿਵੇਂ ਜਿਸ ਤਰੀਕੇ ਦੇ ਨਾਲ ਉਹ ਲੜਕੀ ਦਾ ਕਤਲ ਹੋਇਆ, ਜਿਸ ਨੇ ਆਪਣਾ ਪੇਜ ਦਾ ਨਾਮ ਕਮਲ ਕੌਰ ਰੱਖਿਆ ਸੀਗਾ, ਉਹਦਾ ਕਤਲ ਹੋਇਆ ਤਾਂ ਉਸ ਤੋਂ ਬਾਅਦ ਬਿਆਨ ਆਉਂਦੇ ਨੇ ਵੀ ਮੈਂ ਤਾਂ ਹਿੰਦੂ ਫੈਮਿਲੀ ਦੇ ਵਿੱਚੋਂ, ਮੈਂ ਤਾਂ ਪਿੱਛੇ ਕੌਰ ਵੀ ਨਹੀਂ ਲਾਉਂਦੀ ਹੈਗੀ, ਵੀ ਇਹ ਚੀਜ਼ਾਂ ਮੈਨੂੰ ਧਮਕੀਆਂ ਕਿਉਂ ਨੇ?
ਨਹੀਂ ਬਾਈ, ਇੱਥੇ ਗੱਲ ਜਿਹੜੀ ਆ ਉਹ ਹਿੰਦੂ ਤੇ ਸਿੱਖ ਦਾ ਤਾਂ ਮਸਲਾ ਹੀ ਨਹੀਂ ਨਾ, ਪੰਜਾਬ ਸਾਰਿਆਂ ਦਾ ਸਾਂਝਾ ਵਾ। ਦੁਨੀਆ ਦੇ ਵਿੱਚ ਇੱਕ ਸਭ ਤੋਂ ਖੂਬਸੂਰਤ ਜਿਹੜੀ ਚੀਜ਼ ਆ ਸਾਡੇ ਮੰਨਣ ਮੁਤਾਬਕ, ਜਾਂ ਵਿਸ਼ਵ ਭਰ ਦੇ ਵਿੱਚ ਜਿੰਨੇ ਵੀ ਆਬੋ ਹਵਾ ਨੂੰ, ਚੰਗੀ ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਪੰਜਾਬ ਨੂੰ ਕਿਉਂ ਇੰਨਾ ਪਿਆਰ ਕਰਦੇ ਨੇ? ਔਰ ਇਸ ਪੰਜਾਬ ਨੂੰ ਕਿਸੇ ਕੋਲੇ ਵੀ ਹੱਕ ਨਹੀਂ ਹੈਗਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਕ੍ਰਿਸਚਨ ਆ, ਚਾਹੇ ਕੋਈ ਵੀ ਆ, ਮੁਸਲਮਾਨ ਆ, ਕਿਸੇ ਕੋਲੇ ਇਹ ਹੱਕ ਨਹੀਂ ਵੀ ਇਸ ਪੰਜਾਬ ਦੀ ਆਬੋ ਹਵਾ ਨੂੰ ਖਰਾਬ ਕਰੇ ਉਹ।
ਜਿਵੇਂ ਬਹੁਤ ਅਜਿਹੀਆਂ ਵੀ ਪੰਜਾਬ ਦੀਆਂ ਕੁੜੀਆਂ ਨੇ ਜਿਹੜੀਆਂ ਫੋਰਨ ਕੰਟਰੀ ਦੇ ਵਿੱਚ ਬੈਠੀਆਂ ਹੋਈਆਂ ਨੇ, ਜਿਵੇਂ ਸੁਰਲੀਨ ਕੌਰ ਹੋ ਗਈ ਜਾਂ ਹੋਰ ਹੋ ਗਈਆਂ ਨਾ, ਤਾਂ ਉਹ ਵੀ ਕੰਟੈਂਟ ਇਹੋ ਜਿਹਾ ਪਾਉਂਦੀਆਂ ਨੇ ਜਿਹਦੇ ਵਿੱਚ ਗੈਟ ਰੈਡੀ ਵਿਦ ਮੀ ਵੀ ਹੋ ਜਾਂਦਾ ਮੇਬੀ, ਉਹਦੇ ਵਿੱਚ ਬਹੁਤ ਸਾਰੇ ਅਜਿਹੀਆਂ ਵੀਡੀਓਜ਼ ਪੈਂਦੀਆਂ ਜਿੱਥੇ ਲੋਕ ਆਪੱਤੀ ਜਤਾਉਂਦੇ ਨੇ, ਹਨਾ। ਉਹ ਪੰਜਾਬ ਦੇ ਵਿੱਚ ਬਾਹਰ ਬੈਠੇ ਕਹਿੰਦੇ ਵੀ ਸਾਨੂੰ ਉੱਥੇ ਵੀ ਧਮਕੀਆਂ ਆਉਂਦੀਆਂ ਨੇ, ਕਹਿੰਦੇ ਨੇ ਵੀ ਤੈਨੂੰ ਇੱਥੇ ਖਤਮ ਕਰ ਦਿਆਂਗੇ, ਹਨਾ। ਵੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਚੱਲਦਾ ਤੇ ਫੋਰਨ ਕੰਟਰੀ ਦੇ ਵਿੱਚ ਵੀ ਇੱਦਾਂ ਹੀ ਚੱਲਦਾ ਪਿਆ?
ਦੇਖੋ ਬਾਈ, ਕਿਸੇ ਵੀ ਕਮਿਊਨਿਟੀ ਦਾ ਮਾਹੌਲ ਖਰਾਬ ਕਰਨਾ, ਕਿਸੇ ਵੀ ਜਗ੍ਹਾ ਦੇ ਉੱਤੇ ਰਹਿ ਕੇ, ਇਹ ਆਪਾਂ ਕਿਵੇਂ ਕਹਿ ਲਾਂਗੇ ਵੀ ਉੱਥੇ ਬੈਠੇ ਹੋ ਤੁਸੀਂ ਮਾਹੌਲ ਖਰਾਬ ਕਰ ਸਕਦੇ ਹੋ? ਜਿਹੜੀ ਤਾੜਨਾ ਵਾ ਉਹਨਾਂ ਨੂੰ ਵੀ ਓਨੀ ਹੋਈ ਆ। ਇਹ ਆ ਵੀ ਸਾਡੇ ਬੱਚਿਆਂ ਦਾ ਜਿਹੜਾ ਮਾਹੌਲ ਆ ਉਹ ਸੁਚੱਜਾ ਰਵੇ, ਸਾਡੇ ਬੱਚੇ ਜਿਹੜੇ ਆ ਉਹ ਚੰਗੀਆਂ ਚੀਜ਼ਾਂ ਵੱਲ ਪ੍ਰੇਰਿਤ ਹੋਣ, ਸਾਡਾ ਤਾਂ ਸਿਰਫ ਇਹੀ ਰੁਝਾਨ ਆ ਜੀ।
ਇੰਸਟਾਗ੍ਰਾਮ ਦੇ ਉੱਤੇ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਕਿ ਪੰਜਾਬਣ ਕੁੜੀਆਂ ਨੇ ਉਹ ਗਾਣਿਆਂ ਦੇ ਉੱਤੇ ਰੀਲਾਂ ਪਾਉਂਦੀਆਂ ਨੇ, ਉਹ ਕਹਿੰਦੀਆਂ ਨੇ ਵੀ ਅਸੀਂ ਰੀਲ ਪਾ ਰਹੇ ਹਾਂ, ਸਾਡਾ ਇਹਦੇ ਤੋਂ ਕਈਆਂ ਦੀ ਰੋਜ਼ੀ ਰੋਟੀ ਚੱਲਦੀ ਪਈ ਆ, ਵੀ ਸਾਡੀ ਰੋਜ਼ੀ ਰੋਟੀ ਬੰਦ ਹੋ ਜਾਣੀ ਹੈ।
ਪਾਰਟ ਆਫ ਲਾਈਫ ਹੈ ਜੀ, ਰੀਲਾਂ ਪਾਓ, ਨੱਚੋ, ਹਾਸੋ, ਖੇਡੋ, ਜੋ ਮਰਜ਼ੀ ਕਰੋ। ਸਾਡਾ ਜਿਹੜਾ ਵਿਰੋਧ ਆ ਉਹ ਸਿਰਫ ਅਸ਼ਲੀਲ ਤੇ ਵਲਗੈਰਿਟੀ ਨਾਲ ਆ। ਜਿਹੜਾ ਅਸ਼ਲੀਲਤਾ ਸਾਡੇ ਬੱਚਿਆਂ ਨੂੰ ਪਰੋਸੀ ਜਾ ਰਹੀ ਹੈ, ਸਾਡਾ ਉਹਨਾਂ ਨਾਲ ਨੱਚਣ ਟੱਪਣ ਨੂੰ ਕੀ ਆ ਬਾਈ, ਨੱਚਣ ਟੱਪਣਾ ਕੋਈ ਵੱਡਾ ਮੁੱਦਾ ਨਹੀਂਗਾ। ਤੇ ਸੋ ਸਨਿਮਰ ਬੇਨਤੀ ਆ ਸਮੁੱਚੇ ਪੰਜਾਬ ਨੂੰ, ਆਪਾਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰੀਏ। ਦੂਜੇ ਨੰਬਰ ਤੇ ਜੇ ਕੋਈ ਇਹੋ ਜਿਹਾ ਕੰਮ ਤੁਹਾਡੇ ਨੇੜੇ ਤੇੜੇ ਕਰਦਾ, ਫੌਰੀ ਤੌਰ ਦੇ ਉੱਤੇ ਪ੍ਰਸ਼ਾਸਨ ਨੂੰ ਉਹਦੀ ਸ਼ਿਕਾਇਤ ਦਿਓ ਵੀ ਸਾਡੇ ਬੱਚਿਆਂ ਨੂੰ ਜਿਹੜਾ ਖਰਾਬ ਕਰਨ ਦਾ ਦੋਸ਼ ਦੇ ਤਹਿਤ ਉਹਨਾਂ ਦੇ ਮੁਕੱਦਮਾ ਦਰਜ ਹੋਵੇ ਤੇ ਉਹਨਾਂ ਨੂੰ ਨੱਥ ਪਾਈ ਜਾ ਸਕੇ।
ਤੁਸੀਂ ਨੱਚਣਾ ਟੱਪਣ ਦੀ ਗੱਲ ਕਰਦੇ ਹੋ, ਕਈ ਤਾਂ ਪੰਜਾਬ ਤੋਂ ਬਾਹਰਲੇ ਅਜਿਹੇ ਵੀ ਨੇ, ਚਲੋ ਪੰਜਾਬ ਦੀ ਕਹਿੰਦੇ ਪੰਜਾਬ 'ਚ ਠੱਲ ਪੈ ਜਾਵੇ ਅੱਗੇ ਫਿਊਚਰ ਦੇ ਵਿੱਚ, ਉਹ ਦੇਖਣੀ ਬਣਦੀ ਹੈ ਨਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਨਹੀਂ ਬਾਈ, ਇਹ ਮੁੱਦਾ ਇਕੱਲੇ ਪੰਜਾਬ ਦਾ ਨਹੀਂਗਾ, ਇਹਦਾ ਵੈਸਟਰਨ ਕਲਚਰ ਜਿਹੜਾ ਪੂਰੇ ਭਾਰਤ ਵਿੱਚ ਜਾਂ ਹੋਰ ਦੇਸ਼ਾਂ ਵਿੱਚ ਅਡੋਪਟ ਕੀਤਾ ਜਾ ਰਿਹਾ ਹੈ, ਤਾਂ ਸਿਸਟਮ ਓਨਾ ਹੀ ਗੰਦਾ ਨਾ।
ਲੇਕਿਨ
ਅਸੀਂ ਇਹ ਕਿਵੇਂ ਕਹਿ ਲਾਂਗੇ ਵੀ ਪੰਜਾਬ ਦੇ ਬੱਚੇ ਜਿਹੜੇ ਉਹੀ ਸਹੀ ਰਹਿਣ? ਪੂਰਾ ਭਾਰਤ ਸਾਡਾ ਵਾ, ਭਾਰਤ ਦਾ ਹਰੇਕ ਬੱਚਾ, ਹਰੇਕ ਨਾਗਰਿਕ ਆ ਜਿਹੜਾ ਉਹ ਜਿਹੜਾ ਵਾ ਸੁਚੱਜੇ ਢੰਗ ਨਾਲ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਲਈ ਉਹ ਇੱਛਾ ਰੱਖਦਾ ਨਾ।
ਪਰ ਇਸ ਤੋਂ ਪੰਜਾਬ ਤੋਂ ਬਾਹਰ ਕਿੱਦਾਂ ਫਿਰ ਬੰਦ ਹੋਣਗੇ? ਪੰਜਾਬ ਤੋਂ ਬਾਹਰ ਵੀ ਬਹੁਤ ਸਾਰੀਆਂ ਸਟੇਟਾਂ ਜੇ ਕਰੀਏ, ਪੂਰੇ ਭਾਰਤ ਦੇ ਵਿੱਚ ਜੇ ਬੰਦ ਕਰਾਉਣ ਤੇ ਆ ਗਏ, ਜਾਂ ਇਹ ਅਸ਼ਲੀਲਤਾ ਫੈਲਾਉਣ ਨੂੰ ਜਿਹੜੀ ਤੁਸੀਂ ਬੰਦ ਕਰਾਉਣ ਦੀ ਗੱਲ ਆਖਦੇ ਪਏ ਹੋ ਵੀ ਹੋ ਸਕਦੀ ਹੈ, ਕਿਵੇਂ ਹੋਊਗਾ ਫਿਰ ਇਹ ਇਹਨਾਂ?
ਜਦੋਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਸੁਣਿਆ ਤੁਸੀਂ?
ਜੀ।
ਉਹਨਾਂ ਨੇ ਇੱਕ ਗੱਲ ਕਹੀ ਸੀ, ਜਦੋਂ ਹਨੇਰਾ ਪੂਰੀ ਆਮਦ ਦੇ ਵਿੱਚ ਸੀ ਨਾ, ਜਦੋਂ ਹਨੇਰੇ ਨੇ ਪਸਰਨਾ ਸੀ, ਉਦੋਂ ਇੱਕ ਛੋਟਾ ਜਿਹਾ ਦੀਪਕ ਆ ਜਿਹੜਾ ਉਹਨੇ ਆਪਣੇ ਆਲੇ ਦੁਆਲੇ ਰੋਸ਼ਨੀ ਦਾ ਅਹਿਸਾਸ ਕਰਾਇਆ। ਉਹਨੇ ਕਿਹਾ ਵੀ ਜਿੰਨੀ ਦੇਰ ਮੈਂ ਜਾਗਦਾ, ਮੈਂ ਆਪਦੇ ਆਲੇ ਦੁਆਲੇ ਜਿਹੜਾ ਵਾ ਹਨੇਰਾ ਨਹੀਂ ਪਸਰਨ ਦੇਣਾ। ਉਸ ਦੀਪਕ ਨੂੰ ਦੇਖ ਕੇ ਹਜ਼ਾਰਾਂ ਦੀਪਕ ਹੀ ਜਗੇ। ਇਸੇ ਤਰ੍ਹਾਂ ਜਿਹੜਾ ਪੰਜਾਬ ਆ ਨਾ ਸਾਡਾ, ਇਹ ਦੀਪਕ ਦੀ ਨਿਆਂ ਆ, ਇੱਕ ਦੀਵੇ ਦੀ ਨਿਆਂ ਆ। ਇਹ ਉਸ ਤਰ੍ਹਾਂ ਜਗਮਗਾਊਗਾ, ਉਸ ਤਰ੍ਹਾਂ ਰੋਸ਼ਨੀ ਦਊਗਾ, ਸਮੁੱਚੇ ਵਰਲਡ ਦੇ ਵਿੱਚ ਜਿਹੜਾ ਵਾ ਉਹ ਇਹ ਸੁਨੇਹਾ ਜਾਊਗਾ। ਪੰਜਾਬ ਨੇ ਸ਼ੁਰੂਆਤ ਕਰ ਦਿੱਤੀ ਆ ਵਲਗੈਰਟੀ ਨੂੰ, ਗੰਦ ਅਸ਼ਲੀਲਤਾ ਨੂੰ ਜਿਹੜਾ ਬੰਦ ਕਰਨ ਦੀ। ਸੋ ਆਸ ਤੇ ਉਮੀਦ ਕਰਦੇ ਆ ਭਾਈ ਜਸਵੰਤ ਸਿੰਘ ਖਾਲੜਾ ਦੇ ਉਸ ਤੱਥ ਦੇ ਉੱਤੇ ਪੰਜਾਬ ਜਿਹੜਾ ਉਹ ਦੀਪਕ ਬਣ ਕੇ ਰੁਸ਼ਨਾਊਗਾ ਜੀ।
ਲੇਕਿਨ ਇੱਕ ਕਹਿ ਸਕਦੇ ਫਰੀਡਮ ਹੈ, ਆਜ਼ਾਦੀ ਹਰੇਕ ਨੂੰ ਆਪਣਾ ਕੰਟੈਂਟ ਪਾਉਣ ਦੀ, ਤਾਂ ਉਹਨੂੰ ਉਹ
ਫਰੀਡਮ ਭਾਈ ਨੰਗੇ ਹੋ ਕੇ ਘੁੰਮਣ ਦਾ, ਅਸ਼ਲੀਲਤਾ ਪਰੋਸਣ ਦਾ ਫਰੀਡਮ ਕਿਹਨੇ ਦਿੱਤਾ? ਤੁਸੀਂ ਦੱਸੋ ਮੈਨੂੰ। ਫਰੀਡਮ ਦਾ ਮਤਲਬ ਇਹ ਥੋੜੀ ਆ, ਫਰੀਡਮ ਦਾ ਮਤਲਬ ਇਹ ਥੋੜੀ ਆਪਣੇ ਲੀੜੇ ਲਾਹ ਕੇ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਖਰਾਬ ਕਰੀਏ।
ਇਹ ਸਵਾਲ ਇਹੀ ਕਰਦੇ ਨੇ ਵਾਰ-ਵਾਰ ਇਹ।
ਫਰੀਡਮ ਆ ਤੁਹਾਡੇ ਕੋਲੇ, ਫਰੀਡਮ ਕੰਮ ਕਰਨ ਦਾ ਫਰੀਡਮ ਆ, ਆਪਣੀ ਕੋਈ ਤੁਹਾਡੇ ਕੋਲ ਸਕਿੱਲ ਆ ਉਹਨੂੰ ਬਾਹਰ ਲਿਆਓ, ਲੋਕਾਂ 'ਚ ਲੋਕਾਂ ਦੀ ਮਦਦ ਹੋਵੇ। ਕਿੰਨੀਆਂ NGO ਚੱਲਦੀਆਂ ਨੇ, ਖਾਲਸਾ ਏਡ ਵਰਗੀਆਂ ਸੰਸਥਾਵਾਂ ਚੱਲਦੀਆਂ ਨੇ, ਬਾਹਰ ਵੀ ਸਾਡੇ ਵੀਰ ਬੈਠੇ ਨੇ, ਉਹ ਮਦਦ ਕਰਦੇ ਨੇ ਕਿੰਨੇ ਲੋਕਾਂ ਦੀ। ਉਹੋ ਜਿਹਾ ਫਰੀਡਮ ਹੋਣਾ ਚਾਹੀਦਾ ਨਾ, ਨਾ ਕਿ ਫਰੀਡਮ ਹੋਣਾ ਚਾਹੀਦਾ ਵੀ ਤੁਸੀਂ ਅਸ਼ਲੀਲਤਾ ਪਰੋਸੋ, ਕੱਪੜੇ ਲਾਹ ਕੇ ਤੁਰੇ ਫਿਰੋ, ਗੰਦ ਪਾਓ, ਉਹੋ ਜਿਹੇ ਸ਼ਬਦ ਬੋਲੋ ਜਿਹੜੇ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦੇ। ਇਹ ਕਿਹੋ ਜਿਹਾ ਫਰੀਡਮ ਆ? ਜੇ ਇਹੋ ਜਿਹਾ ਫਰੀਡਮ ਆ ਤੇ ਫਿਰ ਸਿੰਘਾਂ ਨੂੰ ਵੀ ਫਰੀਡਮ ਹੀ ਆ।
ਜਿਵੇਂ ਬਹੁਤ ਸਾਰੇ ਅਜਿਹੇ ਲੋਕ ਪੰਜਾਬ ਦੇ ਵਿੱਚ ਰਹਿੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਇਨਫਲੂਐਂਸਰ ਹੈਗੇ ਆ, ਅਸੀਂ ਆਪਣੀਆਂ ਐਡਸ ਕਰਦੇ ਆ ਜਾਂ ਹੋਰ ਚੀਜ਼ਾਂ ਕਰਦੇ ਆ, ਸਾਨੂੰ ਵਰਜਿਆ ਗਿਆ ਸੀ ਉਸ ਚੀਜ਼ ਤੋਂ ਵੀ ਆਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ। ਜਿਵੇਂ ਬਹੁਤ ਸਾਰੇ ਬਾਬਿਆਂ ਦੀ ਇੰਟਰਵਿਊਜ਼ ਚੱਲਦੀਆਂ ਹੁੰਦੀਆਂ ਨੇ ਵੀ ਤੁਸੀਂ ਆਪਣਾ ਪਿਆਰ ਪਾਓ, ਵਸ਼ 'ਚ ਕਰੋ, ਜਾਂ ਫਿਰ ਕੋਈ ਅਜਿਹੀ ਆਉਂਦੀ ਜਿਹੜੀ ਆ ਬਹੁਤ ਅਡਲਟ ਹੋ ਜਾਂਦੀਆਂ ਨੇ, ਵੀ ਉਹ ਬੰਦ ਕਰਨ ਨੂੰ ਕਿਹਾ ਗਿਆ ਸੀ, ਉਹ ਕਹਿੰਦੇ ਬੰਦ ਕੀਤੀਆਂ, ਲੇਕਿਨ ਫਿਰ ਵੀ ਸਾਡੇ ਉੱਤੇ ਧਮਕੀਆਂ ਕਿਉਂ ਆਉਂਦੀਆਂ ਫਿਰ?
ਦੇਖੋ ਇਹਦੇ ਤੇ ਨਾ ਬਾਈ, ਨਹੀਂ, ਇਹਦੇ ਉੱਤੇ ਨਾ ਬਾਈ ਸਰਕਾਰ ਨੂੰ ਇੱਕ ਸਖਤ ਕਾਨੂੰਨ ਜਿਹੜਾ ਬਣਾਉਣਾ ਚਾਹੀਦਾ। ਹੁਣ ਅੱਜ ਨਸ਼ਾ ਕਿੰਨਾ ਪੰਜਾਬ ਭਰ ਦੇ ਵਿੱਚ, ਉਹਦਾ ਬੇਸ ਕੀ ਆ? ਉਹਦਾ ਬੇਸ ਆ ਜਿਹੜੀ ਅੱਜ ਕੱਲ੍ਹ ਲੋਕ ਕੂਲ ਲਿਪ ਲਾਉਂਦੇ ਨੇ। ਪਹਿਲਾਂ ਤਾਂ ਕੂਲ ਲਿਪ ਲਾਉਂਦੇ ਨੇ, ਫਿਰ ਉਸ ਤੋਂ ਬਾਅਦ ਵੱਡੇ ਨਸ਼ਿਆਂ ਵੱਲ ਚਿੱਟੇ ਤੱਕ ਲੋਕ ਜਾ ਰਹੇ ਨੇ। ਕੀ ਪੰਜਾਬ ਸਰਕਾਰ ਐਡੀ ਸੁਹਿਰਦ ਨਹੀਂ ਹੈਗੀ ਕਿ ਇਹ ਛੋਟੀਆਂ ਮੋਟੀਆਂ ਚੀਜ਼ਾਂ, ਕੂਲ ਲਿਪਾਂ, ਹੋਰ ਕੀ ਕਹਿੰਦੇ ਆ ਇਹਨੂੰ, ਇੱਕ ਚੀਜ਼ ਹੋਰ ਚੈਨੀ ਖੈਨੀ, ਇਹਨੂੰ ਬੰਦ ਨਹੀਂ ਕਰ ਸਕਦੀਆਂ? ਇਹ ਸੋਚਣ ਤੇ ਵਿਚਾਰਨ ਦਾ ਮੁੱਦਾ ਵਾ। ਨੋ ਡਾਊਟ ਪਹਿਲਾ ਜਿਹੜਾ ਇਖਤਿਆਰ ਆ ਸਾਡੇ ਕੋਲ ਕਾਨੂੰਨ ਦਾ ਰਸਤਾ ਹੀ ਆ, ਪਰ ਜੇ ਲੋਕ ਸਮਝਦੇ ਹੀ ਨਹੀਂ, ਫਿਰ ਕਿਤੇ ਨਾ ਕਿਤੇ ਕੋਈ ਜਜ਼ਬਾਤੀ ਬੰਦਾ ਹੋ ਜਾਂਦਾ ਜਿਹੜਾ ਕਾਨੂੰਨ ਨੂੰ ਹੱਥ 'ਚ ਲੈਂਦਾ, ਮਜਬੂਰੀ ਬਣ ਜਾਂਦੀ ਹੈ ਬਾਈ।
ਜਿਵੇਂ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਮੁੱਦੇ ਨੇ, ਲੋਕ ਇਹ ਕਹਿੰਦੇ ਨੇ ਵੀ ਸਾਡੇ ਪੰਜਾਬ ਦੇ ਵਿੱਚ ਜਿਵੇਂ ਨਸ਼ਾ ਮੁੱਦਾ ਹੋ ਗਿਆ ਜਾਂ ਹੋਰ ਕਈ ਅਜਿਹੇ ਮੁੱਦੇ ਹੈਗੇ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋ ਜਾਵੇ ਜਾਂ ਕੁਝ ਹੋਰ ਹੋ ਜਾਵੇ, ਤਾਂ ਮੁੱਦੇ ਹੋਰ ਬਥੇਰੇ ਨੇ ਵੀ ਪਹਿਲਾਂ ਉਹ ਵੀ ਚੱਕਣੇ ਚਾਹੀਦੇ ਸੀ ਨਾਲ ਦੀ ਨਾਲ, ਵੀ ਪਹਿਲਾਂ ਚੱਕੇ ਜਾਣ, ਵੀ ਉਹਦੇ ਉੱਤੇ ਲੋਕਾਂ ਦੇ ਉੱਤੇ ਨਕੇਲ ਜਿਹੜੀ ਆ ਕੱਸਣੀ ਹੈ। ਅਗਰ ਸ਼ੁਰੂ ਵੀ ਕਰਦੇ ਆ ਲੜਕੀਆਂ ਜਿਵੇਂ ਵਲਗਰ ਕੰਟੈਂਟ ਜੇ ਕੋਈ ਪਾ ਵੀ ਰਹੇ ਨੇ, ਜਿਵੇਂ ਤੁਸੀਂ ਕਹਿੰਦੇ ਪਏ ਹੋ, ਤਾਂ ਉਹਨਾਂ ਨੂੰ ਰੋਕਿਆ ਜਾ ਸਕਦਾ ਜੀ, ਗੱਲਬਾਤ ਕਰਕੇ ਵੀ ਰੋਕਿਆ ਜਾ ਸਕਦਾ ਸੀ।
ਨਹੀਂ, ਗੱਲਬਾਤ ਇਸ ਮਸਲੇ 'ਚ ਵੀ ਮੈਂ ਵੀਡੀਓ ਦੇਖੀਆਂ ਨੇ, ਉਹ ਕਹਿੰਦੇ ਗੱਲਬਾਤ ਹੋਈ ਆ, ਪਰ ਇਹਦਾ ਮਤਲਬ ਇਹ ਨਹੀਂ ਬਾਈ ਵੀ ਇੱਕ ਚੀਜ਼ ਬੁਰੀ ਹੋ ਰਹੀ ਆ ਤੇ ਦੂਜੀ ਆਪਾਂ ਹੋਣ ਦਈਏ ਉਹਨੂੰ। ਦੇਖੋ ਸਾਡੀ ਟੀਮ ਆ ਬੁੱਢੇ ਨਾਲੇ ਦੇ ਮਸਲੇ ਤੇ ਵੀ ਕੰਮ ਕਰ ਰਹੀ ਆ, ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਕੰਮ ਕਰ ਰਹੀ ਆ, ਜਿੱਥੇ ਕਿਸੇ ਨੂੰ ਕੋਈ ਸੇਵਾਵਾਂ ਦੀ ਲੋੜ ਉਹ ਵੀ ਦੇ ਰਹੀ ਆ। ਪਰ ਜੇ ਆਪਾਂ ਕਹੀਏ ਵੀ ਉਹ ਚੀਜ਼ਾਂ ਦੇ ਨਾਲ ਹੋਣ ਦੇ ਆਪਾਂ ਆਹ ਚੀਜ਼ਾਂ ਨੂੰ ਅੱਖੋਂ ਪਰੋਖਾ ਕਰ ਲਈਏ ਬਾਈ, ਉਹ ਨਹੀਂ ਹੋ ਸਕਦਾ। ਅਸ਼ਲੀਲਤਾ ਨਹੀਂ ਯਾਰ ਬਰਦਾਸ਼ਤ ਹੋਣੀ ਸਾਡੇ ਤੋਂ।
ਅੱਛਾ, ਫਿਰ ਜਿਹੜੀ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਪਹਿਲਾਂ ਹੀ ਰੀਲਾਂ ਕੱਢਦੇ ਤੇ ਮੂਹਰੇ ਆ ਜਾਂਦੀਆਂ ਨੇ, ਉਹਨਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ ਵਾ?
ਹਾਂ, ਉਹ ਤਾਂ ਹੁਣ ਇਹ ਜਿਹੜੀਆਂ ਇਹ ਐਪਸ ਨੇ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਆ, ਇਹਨਾਂ ਕੋਲ ਸਾਰੇ ਰਾਈਟਸ ਨੇ ਨਾ। ਜਦੋਂ ਆਪਾਂ ਕੋਈ ਵੀ ਆਪਾਂ ਕੰਟੈਂਟ ਪਾਉਂਦੇ ਆ, ਉਹਦੇ ਤੇ ਸਾਰਾ ਨਿਊਡਿਟੀ ਦਾ ਜਾਂ ਵਲਗੈਰਿਟੀ ਦਾ ਜਾਂ ਸੈਕਸੁਅਲ ਜੋ ਵੀ ਸਿਸਟਮ ਆ, ਉਹ ਸਾਰਾ ਕੁਝ ਆਉਂਦਾ ਨਾ। ਇਹਦੇ ਤੇ ਕਾਨੂੰਨ ਬਣੇ, ਉਹ ਐਪਾਂ ਨੂੰ ਸਾਰਿਆਂ ਨੂੰ ਨੋਟਿਸ ਜਾਰੀ ਹੋਣ, ਜਦੋਂ ਵਲਗਰ ਕੰਟੈਂਟ ਪੈਂਦਾ ਆਟੋਮੈਟਿਕਲੀ ਡਿਲੀਟ ਹੋਵੇ ਉਹ। ਇਹ ਚੀਜ਼ਾਂ ਸਾਰੀਆਂ ਟੈਕਨੀਕਲੀ ਅੱਜ ਕੱਲ੍ਹ ਤਾਂ ਪੋਸੀਬਲ ਆ ਨਾ ਬਾਈ।
ਅਖੀਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਮਹਿਰੋਂ ਦੇ ਖੁੱਲ੍ਹ ਕੇ ਤੁਸੀਂ ਸਪੋਰਟ ਕਰਦੇ ਹੋ ਵੀ ਉਹਨਾਂ ਨੇ ਠੀਕ ਕੀਤਾ ਆ, ਹਨਾ? ਤਾਂ ਕੱਲ੍ਹ ਨੂੰ ਤੁਹਾਡੇ ਤੇ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ, ਡਰ ਨਹੀਂ ਲੱਗਦਾ ਇਸ ਚੀਜ਼ ਤੋਂ?
<laughs> ਦੇਖੋ, ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਆ ਅਸੀਂ, ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਡਰਦੇ ਆ। ਜਜ਼ਬਾਤੀ ਨੇ ਪੰਜਾਬ ਦੇ ਲੋਕ ਬਾਈ। ਜਦੋਂ ਸਾਡੇ ਧੀਆਂ ਭੈਣਾਂ ਦੇ ਘਰ ਤੱਕ ਸਾਡੇ ਅੱਗ ਆ ਜਾਂਦੀ ਹੈ ਨਾ, ਫਿਰ ਉਹਦੇ ਵਿੱਚ ਅੱਗ ਨੂੰ ਬੁਝਾਉਣਾ ਜਿਹੜਾ ਵਾ, ਉਹ ਹਰੇਕ ਸਿੱਖ ਦਾ ਜਿਹੜਾ ਮੁੱਢਲਾ ਫਰਜ਼ ਆ, ਚਾਹੇ ਮੈਂ ਆ ਚਾਹੇ ਉਹ ਗੁਰਦੀਪ ਸਿੰਘ ਲੰਮੇ ਆ। ਅਸੀਂ ਕਦੇ ਵੀ ਜਿਹੜੀ ਉਹ ਅੱਗ ਆਪਣੇ ਘਰਾਂ ਵਿੱਚ ਨਹੀਂ ਆਉਣ ਦੇਣਾ ਚਾਹੁੰਦੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।